ਫਗਵਾੜਾ ਸ਼ਹਿਰ ਤੋਂ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਇੱਥੇ ਫਗਵਾੜਾ ਸ਼ਹਿਰ ਦੇ ਰਹਿਣ ਵਾਲੇ ਇੱਕ ਨੌਜਵਾਨ ਅਤੇ ਉਸਦੇ ਦੋਸਤਾਂ ਵੱਲੋਂ ਉਸ ਦਾ ਜਨਮਦਿਨ ਮਨਾਉਣ ਲਈ ਫਗਵਾੜਾ ਦੇ ਨਜ਼ਦੀਕ ਪੈਂਦੇ ਪਟਵਾਰੀ ਢਾਬੇ ਤੇ ਗਏ ਸਨ, ਜਿਸ ਦੌਰਾਨ ਜਨਮਦਿਨ ਦੀ ਪਾਰਟੀ ਕਰਨ ਤੋਂ ਬਾਅਦ ਜਦੋਂ ਉਹ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਜਾਣ ਲਈ ਪਾਰਕਿੰਗ ਵਿੱਚ ਪਹੁੰਚੇ ਤਾਂ ਉਸੇ ਦੌਰਾਨ ਕਾਲ ਬਣ ਕੇ ਆਈ ਇੱਕ ਵਰਨਾ ਕਾਰ ਨੇ ਉਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੌਰਾਨ ਫਗਵਾੜਾ ਦੇ ਰਹਿਣ ਵਾਲੇ ਧੀਰਜ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬਾਕੀ ਦੋਸਤਾਂ ਦੇ ਗੰਭੀਰ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਮ੍ਰਿਤਕ ਦੇ ਦੋਸਤਾਂ ਨੇ ਦੱਸਿਆ ਕਿ ਉਹਨਾਂ ਦੇ ਦੋਸਤ ਧੀਰਜ ਕੁਮਾਰ ਦਾ ਜਨਮਦਿਨ ਸੀ, ਜਿਸ ਦੇ ਚਲਦੇ ਉਹ ਸਾਰੇ ਦੋਸਤ ਇਕੱਠੇ ਹੋ ਕੇ ਪਟਵਾਰੀ ਢਾਬੇ ਆਏ ਸਨ। ਜਦੋਂ ਉਹ ਰੋਟੀ ਖਾ ਕੇ ਵਾਪਸ ਘਰ ਜਾਣ ਲਈ ਪਾਰਕਿੰਗ ਵਿੱਚ ਪਹੁੰਚੇ ਤਾਂ ਉਸੇ ਦੌਰਾਨ ਤੇਜ਼ ਰਫ਼ਤਾਰ ਵਰਨਾ ਕਾਰ ਨੇ ਸਿੱਧੀ ਟੱਕਰ ਮਾਰਤੀ, ਜਿਸ ਦੌਰਾਨ ਧੀਰਜ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬਾਕੀ ਸਾਥੀਆਂ ਦੇ ਗੰਭੀਰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਜੋਹਲ ਹਸਪੀਟਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਕਾਰ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਕਾਰ ਟਕਰਾਉਂਦੇ ਹੀ ਕਾਰ ਦੇ ਏਅਰ ਬੈਗ ਤੱਕ ਵੀ ਨਹੀਂ ਖੁੱਲ੍ਹੇ ਤੇ ਲੋਕਾਂ ਵੱਲੋਂ ਕਾਰ ਚਾਲਕ ਨੂੰ ਕਾਬੂ ਕਰ ਲਿਆ ਹੈ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹ ਆਪਣੇ ਦੋਸਤਾਂ ਦਾ ਜਨਮਦਿਨ ਮਨਾਉਣ ਲਈ ਕੁਝ ਨੌਜਵਾਨ ਇਕੱਠੇ ਕਰਕੇ ਪਟਵਾਰੀ ਢਾਬੇ ਆਇਆ ਸੀ। ਵਾਪਿਸ ਦੌਰਾਨ ਪਾਰਕਿੰਗ ਵਿੱਚ ਜਦੋਂ ਉਹ ਖੜ੍ਹਾ ਸੀ ਤਾਂ ਉਸੇ ਦੌਰਾਨ ਵਰਨਾ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਬਾਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਫੜਿਆ ਨਹੀਂ ਕਿ ਉਹ ਫੜਿਆ ਹੋਇਆ ਹੈ ਉਹਨੂੰ ਫੜੇ ਨੂੰ ਕੀ ਕਰਨਾ, ਸਾਡਾ ਤਾਂ ਮੁੰਡਾ ਮਰ ਕੇ ਸੁੱਟ ਗਿਆ।
ਮੈਨੂੰ ਤਾਂ ਡਰ ਹੀ ਲੱਗਦਾ ਦੇਖ ਕੇ, ਹੋਰ ਹੀ ਤਰ੍ਹਾਂ ਦਾ ਕਾਲੇ ਕੱਪੜੇ ਪਾਏ ਹੋਏ।
ਉਹ ਤਾਂ ਛੁੱਟ ਜਾਊਗਾ।
ਪਟਵਾਰੀ ਢਾਬੇ ਤੋਂ ਰੋਟੀ ਖਾਣ ਆਏ ਸੀਗੇ, ਫਗਵਾੜੇ ਤੋਂ ਹੈਗੇ ਅਸੀਂ ਸਾਰੇ ਜਣੇ ਤੇ ਅਸੀਂ ਬਰਥਡੇ ਸੀ ਧੀਰਜ ਦਾ, ਜਿਹੜੇ ਮੁੰਡਾ ਸਾਡੇ ਨਾਲ ਬਰਥਡੇ ਸੀ, ਉਹਦੀ ਪਾਰਟੀ ਤੇ ਆਏ ਸੀ। ਅੱਜ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਪਾਰਕਿੰਗ ਏਰੀਆ ਤੱਕ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ। ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਗੱਡੀ ਵਾਲਾ ਆਇਆ ਤੇ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰਤੀ ਗੱਡੀ। ਬਾਹਰ ਪਾਰਕਿੰਗ ਦੇ ਕੋਲ ਹੀ ਖੜੇ ਸੀ ਤੇ ਅਸੀਂ ਐਕਟਿਵਾ ਸਾਡੀ ਅੱਧੀ ਖੜੇ ਸੀਗੇ ਅਸੀਂ ਉੱਥੇ ਤੇ ਗੱਡੀ ਵੱਜੀ। ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਅਸੀਂ ਕਿੱਥੇ ਡਿੱਗੇ, ਕਿੱਥੇ ਨਹੀਂ। ਉਹਦੇ ਵਿੱਚ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ ਹੈ, ਜਿਹਦੀ ਉਮਰ 23 ਸਾਲ ਸੀਗੀ, ਧੀਰਜ ਨਾਂ ਸੀ। ਉਸ ਤੋਂ ਬਾਅਦ ਇੱਕ ਦੀ ਮੇਰੀ ਇੰਜਰੀ ਵਗੈਰਾ, ਸੱਟਾਂ ਵਗੈਰਾ ਲੱਗੇ, ਸਿਰ ਤੇ ਟਾਂਕੇ ਵਗੈਰਾ ਲੱਗੇ ਆ। ਇੱਕ ਕੁੜੀ ਦੇ ਚੂਲੇ ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਉਹਦਾ।
ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ?
ਮੌਕੇ ਤੇ ਹਾਂਜੀ, ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਉਹ ਹਾਂਜੀ, ਕਾਫੀ ਨਸ਼ੇ 'ਚ ਸੀਗਾ, ਉੱਥੇ ਡਿੱਗੀ ਜਾਂਦਾ ਸੀ।
ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ?
ਜਦੋਂ ਬਾਹਰ ਨਿਕਲਿਆ, ਗੱਡੀ ਇੰਨੀ ਜ਼ੋਰ ਦੀ ਵੱਜੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਸੀਗੇ।
ਹਾਂਜੀ, ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ, ਪਾਰਟੀ ਮਤਲਬ ਕਰਨ ਆਏ ਸੀਗੇ। ਜਿਹੜਾ ਮੁੰਡਾ ਦੀ ਡੈਥ ਹੋਈ ਆ, ਉਹਦਾ ਬਰਥਡੇ ਸੀਗਾ ਕੱਲ ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ। ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆ ਤੇ ਅਸੀਂ ਤਿੰਨ ਚਾਰ ਜਾਣੇ ਪਟਵਾਰੀ ਢਾਬੇ ਦੇ ਵੱਲ ਸੀਗੇ, ਕੁਛ ਜਿੱਦਾਂ ਸਾਡੀ ਬਾਈਕਸ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ ਤੇ ਅੱਧੇ ਜਾਣੇ ਉੱਧਰ ਸੀਗੇ, ਤਿੰਨ ਚਾਰ ਜਾਣੇ ਅਸੀਂ ਇੱਧਰਲੇ ਪਾਸੇ ਸੀਗੇ। ਪਤਾ ਨਹੀਂ ਪਿੱਛੋਂ ਕਾਰ ਆਈ, ਇੱਕ ਵਰਨਾ ਕਾਰ ਸੀਗੀ, ਨਿਊ ਮਾਡਲ ਦੀ ਵਰਨਾ ਸੀਗੀ ਤੇ ਮਤਲਬ ਬਾਈਕ ਦੇ ਉੱਤੇ ਜਾਣ ਨੂੰ ਤਿਆਰ ਸੀਗੇ, ਬੈਠੇ ਸੀਗੇ, ਜਿਹੜਾ ਮੁੰਡਾ ਧੀਰਜ ਸੀਗਾ ਤੇ ਨਾਲ ਤਿੰਨ ਚਾਰ ਜਾਣੇ ਹੋਰ ਸੀਗੇ ਤੇ ਜੋ ਪਤਾ ਨਹੀਂ ਇੱਕਦਮ ਹੀ ਕਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ, ਚਾਰ ਪੰਜ ਜਣਿਆਂ ਨੂੰ ਹਿੱਟ ਕੀਤੀ ਆ ਤੇ ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਲਾਈਕ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ ਤੇ ਮਤਲਬ ਉਹ ਤਾਂ ਹਲ ਐਡਮਿਟ ਆ, ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ। ਸਾਡਾ ਬ੍ਰਦਰ ਸੀਗਾ ਉਹ, ਉਹਦਾ ਬਰਥਡੇ ਸੀਗਾ ਕੱਲ ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ ਤੇ
ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ?
ਤੇ ਜਿਹੜਾ ਮੁੰਡਾ ਸੀਗਾ, ਜਿਹੜਾ ਕਾਰ ਵਾਲਾ ਸੀਗਾ, ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਸਰਦਾਰ ਸੀਗਾ ਮੁੰਡਾ ਤੇ ਉਹ ਤਾਂ ਇੱਥੇ ਫੜ ਲਿਆ ਸੀ ਉਹਨਾਂ ਨੂੰ। ਮੁੜ ਕੇ ਪੁਲਿਸ ਵੀ ਆਈ ਸੀਗੀ, ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬਣਦੀ ਜੋ ਕਾਰਵਾਈ, ਉਹਨੂੰ ਥਾਣੇ ਵਗੈਰਾ ਲੈ ਗਏ ਸੀ, ਉਹਦਾ ਮੈਡੀਕਲ ਵਗੈਰਾ ਜੋ ਵੀ ਹੋਇਆ ਸੀਗਾ। ਮਤਲਬ ਅਸੀਂ ਤਾਂ ਫਿਰ ਮੁੜ ਕੇ ਇੱਥੇ ਹਸਪੀਟਲ ਹੀ ਲੈ ਕੇ ਆਏ ਸੀਗੇ ਤੇ ਜਦੋਂ ਅਸੀਂ ਹਸਪੀਟਲ ਆਏ ਆ ਤੇ ਬਟ ਮੁੰਡਾ ਤੇ ਜਦੋਂ ਅਸੀਂ ਹਸਪੀਟਲ ਆਏ ਆ ਜੀ ਇੱਥੇ ਤੇ ਪਤਾ ਲੱਗਾ ਕਿ ਲੜਕੀ ਆ, ਜਿਹੜਾ ਸਾਡਾ ਬ੍ਰਦਰ ਸੀਗਾ, ਧੀਰਜ ਨਾਮ ਮੁੰਡਾ ਸੀਗਾ, ਤੇ ਉਹਦੀ ਡੈਥ ਹੋ ਚੁੱਕੀ ਆ ਤੇ ਇੱਕ ਲੜਕੀ ਐਡਮਿਟ ਆ ਤੇ ਸਾਡੀ ਤਿੰਨ ਚਾਰ I think bikes ਵਗੈਰਾ ਸੀਗੀਆਂ, ਇੱਕ ਬਾਈਕ ਸੀਗੀ, ਦੋ ਐਕਟਿਵਾ ਸੀਗੀਆਂ, ਉਹ ਸਾਰੀਆਂ ਕ੍ਰੈਸ਼ ਹੋ ਚੁੱਕੀਆਂ ਵਾ ਤੇ ਇੱਕ ਮੁੰਡੇ ਦੇ ਲੈਗ ਤੇ ਲੱਗੀ ਆ, ਇੱਕ ਦੇ ਸਿਰ ਤੇ ਟਾਂਕੇ ਲੱਗੇ ਆ ਤੇ ਇੱਕ ਦੇ ਬਾਂਹ ਤੇ ਲੱਗੀ ਹੋਈ ਆ।
ਰੋਹਿਤ।
ਰੋਹਿਤ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਐਕਸੀਡੈਂਟ ਹੋਇਆ?
ਰਾਤੀ ਰੋਟੀ ਖਾਣ ਗਏ ਸੀਗੇ ਪਟਵਾਰੀ ਢਾਬੇ ਅਤੇ ਰੋਟੀ ਖਾ ਕੇ ਨਿਕਲੇ ਆ, ਪਾਰਕਿੰਗ ਦੇ ਵਿੱਚ ਬਾਈਕ ਚੱਕਣ ਚੱਲੇ ਸੀਗੇ ਅਤੇ ਇੰਨੇ ਨੂੰ ਇੱਕ ਗੱਡੀ ਆਈ ਤੇਜ਼, ਉਹਨੇ ਡਰਿੰਕ ਕੀਤੀ ਹੋਈ ਸੀ ਸ਼ਾਇਦ ਬੰਦੇ ਨੇ, ਉਹਨੇ ਸਾਰਿਆਂ ਨੂੰ ਉਡਾ ਕੇ ਮਾਰਿਆ।
ਤੇ ਕਿੰਨੇ ਵਿਅਕਤੀ ਸੀਗੇ ਆਪਾਂ?
ਅਸੀਂ ਉੱਦਾਂ ਟੋਟਲ ਨੌ ਜਾਣੇ ਸੀ, ਛੇ ਪੰਜ ਜਣੇ ਦੇ ਸੱਟਾਂ ਲੱਗੀਆਂ।
ਗੱਡੀ 'ਚ ਗਏ ਤੁਸੀਂ?
ਨਹੀਂ, ਮੋਟਰਸਾਈਕਲ ਵਗੈਰਾ 'ਤੇ ਅਸੀਂ ਉੱਦਾਂ ਸਾਈਡ 'ਤੇ ਹੀ ਖੜ੍ਹੇ ਸੀਗੇ।
ਤੇ ਜਿਹਦੀ ਡੈਥ ਹੋਈ ਉਹਦਾ ਨਾਮ ਵਗੈਰਾ ਕੁਛ ਹੈ?
ਧੀਰਜ ਸੀਗਾ, ਮੇਰਾ ਛੋਟਾ ਭਰਾ।
ਅੱਛਾ ਜੀ, ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਸਰ?
ਇਹ 10:30 ਵਜੇ ਦੇ ਕਰੀਬ ਰਾਤੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਆ, ਬੰਦਾ ਪੁਲਿਸ ਦੇ ਕੋਲ ਹੀ ਆ ਅਤੇ ਪੋਸਟਮਾਰਟਮ 11 ਵਜੇ ਦੇ ਕਰੀਬ।
ਕੋਈ ਕੈਮਰਿਆਂ ਦੇ ਵਿੱਚ ਆਇਆ, CCTV ਕੈਮਰੇ 'ਚ?
ਹਾਂਜੀ, CCTV ਲੱਗੀ ਆ, ਪੁਲਿਸ ਆਪਣੇ ਕਰ ਰਹੀ ਆ ਸਾਰੀ ਕਾਰਵਾਈ ਅਤੇ
ਤੇ ਹੋਇਆ ਕਿੱਥੇ ਗਾ ਸਰ?
ਇਹ ਪਟਵਾਰੀ ਢਾਬੇ ਦੇ ਬਿਲਕੁਲ ਬਾਹਰ।
ਤੇ ਟੋਟਲ ਕਿੰਨੇ ਵਿਅਕਤੀ ਘਾਇਲ ਹੋਏ ਆ?
ਜਲੰਧਰ ਰੋਡ 'ਤੇ। ਚਾਰ ਜਣਿਆਂ ਦੇ ਹੋਰ ਸੱਟਾਂ ਲੱਗੀਆਂ, ਇੱਕ ਦੀ ਹਜੇ ਵੀ ਕੰਡੀਸ਼ਨ ਕ੍ਰਿਟੀਕਲ ਆ, ਉਹ ICU ਦੇ ਵਿੱਚ ਆ ਜੋਲ ਹੋਸਪਿਟਲ ਦੇ ਵਿੱਚ।
ਤੇ ਬਾਕੀ ਦੇ ਕਿੱਥੇ ਰੱਖੇ ਆ?
ਬਾਕੀ ਦੇ ਉਹ ਉਹਨਾਂ ਨੂੰ ਘਰੇ ਲੈ ਆਏ ਆ, ਇੱਕ ਦੇ ਸਿਰ ਦੇ ਵਿੱਚ ਲੱਗੀ, ਇੱਕ ਦੇ ਮੋਢੇ 'ਤੇ ਔਰ ਲੱਤ 'ਤੇ ਲੱਗੀ ਆ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਮ ਦਾ ਲੜਕਾ ਹੈ, ਜਿਸ ਦੀ ਉਮਰ 22 ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ 'ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ FIR ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।